ਫਿਲੌਰ ਵਿਖੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ। ਬਲਾਕ ਪ੍ਰਧਾਨ ਰਜਿੰਦਰ ਸੰਧੂ ਆਪਣੇ ਸੈਂਕੜੇ ਸਾਥੀਆਂ ਸਮੇਤ ਕਾਂਗਰਸ ਵਿੱਚ ਹੋਏ ਸ਼ਾਮਿਲ। ਅੱਜ ਫਿਲੌਰ ਵਿਖੇ ਆਪ ਪਾਰਟੀ ਦੇ ਸੀਨੀਅਰ ਆਗੂ ਬਲਾਕ ਪ੍ਰਧਾਨ ਸ਼੍ਰੀ ਰਜਿੰਦਰ ਸੰਧੂ ਨੇ ਅੱਜ ਇੱਕ ਸਮਾਰੋਹ ਵਿੱਚ ਆਪਣੇ ਸੈਂਕੜੇ ਸਾਥੀਆਂ ਨਾਲ ਆਪ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਵਿੱਚ ਹੋਏ ਸ਼ਾਮਿਲ। ਉਹਨਾਂ ਕਿਹਾ ਕਿ ਸਾਡੀ ਆਮ ਆਦਮੀ ਪਾਰਟੀ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਉਹਨਾਂ ਦੋਸ਼ ਲਾਉਂਦਿਆਂ ਕਿਹਾ ਕਿ ਜਿਹੜੇ ਮੁੱਦਿਆਂ ਤੇ ਇਹ ਪਾਰਟੀ ਸੱਤਾ ਵਿੱਚ ਆਈ ਸੀ, ਉਹ ਮੁੱਦੇ ਬੇਬੁਨਿਆਦ ਨਿਕਲੇ। ਅਸੀਂ ਪਾਰਟੀ ਦੇ ਫਾਊਂਡਰ ਮੈਂਬਰ ਹੋਣ ਦੇ ਨਾਤੇ ਵੀ ਸਾਡੀ ਪਾਰਟੀ ਵਿੱਚ ਕੋਈ ਪੁੱਛਗਿੱਛ ਨਹੀਂ ਸੀ ਅਤੇ ਨਾ ਹੀ ਇਲਾਕਾ ਨਿਵਾਸੀਆਂ ਦੇ ਕੰਮ ਹੋ ਰਹੇ ਸਨ। ਇਹਨਾਂ ਕਾਰਨਾਂ ਕਰਕੇ ਅਸੀਂ ਆਮ ਆਦਮੀ ਪਾਰਟੀ ਛੱਡ ਰਹੇ ਹਾਂ ਅਤੇ ਕਾਂਗਰਸ ਪਾਰਟੀ ਦੇ ਆਗੂ ਸ੍ਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਾਂ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਹਲਕਾ ਜਲੰਧਰ ਤੋਂ ਉਮੀਦਵਾਰ ਸਾਬਕਾ ਮੁੱਖ ਮੰਤਰੀ ਸ਼੍ਰੀ ਚਰਨਜੀਤ ਸਿੰਘ ਚੰਨੀ ਨੇ ਪਾਰਟੀ ਵਿੱਚ ਸ਼ਾਮਿਲ ਹੋਏ ਵਰਕਰਾਂ ਤੇ ਆਗੂਆਂ ਦਾ ਸਵਾਗਤ ਕਰਦਿਆਂ ਕਿਹਾ ਕਿ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਕਾਂਗਰਸ ਪਾਰਟੀ ਜ਼ਰੂਰ ਦੇਵੇਗੀ। ਇਸ ਮੌਕੇ ਤੇ ਹਲਕਾ ਫਿਲੌਰ ਦੀ ਸਮੂਹ ਕਾਂਗਰਸ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਹਾਜ਼ਰ ਸਨ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਹਲਕਾ ਲੋਕ ਸਭਾ ਜਲੰਧਰ 'ਚ ਇੱਕ ਵੱਡਾ ਕਾਂਗਰਸ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਹਲਕਾ ਫਿਲੌਰ ਦੀ ਕੰਸਟੀਚੁਐਂਸੀ ਚੋਂ ਇਕਵੰਜਾ ਵੱਡੇ ਅਹੁਦੇਦਾਰ ਸ਼੍ਰੀ ਰਜਿੰਦਰ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰ ਰਹੇ, ਆਮ ਆਦਮੀ ਪਾਰਟੀ ਨੂੰ ਛੱਡ ਕੇ।
ਜੀ ਇੱਥੇ ਤੇ ਆਮ ਆਦਮੀ ਪਾਰਟੀ ਦੀ ਟਿਕਟ ਵੀ ਮੰਗਦੇ ਸੀ, ਉਮੀਦਵਾਰ ਸੀਗੇ। ਦੂਸਰਾ ਇਹ ਬਲਾਕ ਪ੍ਰਧਾਨ ਵੀ ਸੀਗੇ। ਇਹਨਾਂ ਦੇ ਨਾਲ ਇਕਵੰਜਾ ਵੱਡੇ ਇਹਨਾਂ ਦੇ ਹਲਕੇ ਦੇ ਲੀਡਰ, ਜਿਨ੍ਹਾਂ 'ਚ ਸਰਪੰਚ ਵੀ ਹੈ, ਪੰਚ ਵੀ ਹੈ, ਨੰਬਰਦਾਰ ਸਾਹਿਬਾਨ ਵੀ ਹੈ, ਬਲਾਕ ਪ੍ਰਧਾਨ ਵੀ ਹੈ, ਅਹੁਦੇਦਾਰ ਸਾਹਿਬਾਨ ਵੀ ਹੈ। ਉਹਨਾਂ ਦੀ ਮੈਂ ਤੁਹਾਨੂੰ ਲਿਸਟ ਵੀ ਪੜ੍ਹ ਕੇ ਸੁਣਾ ਰਿਹਾ। ਉਹ ਇਹਨਾਂ ਦੇ ਨਾਲ ਜੁਆਇਨ ਕਰ ਰਹੇ। ਇਹ ਪਹਿਲੀ ਕਿਸ਼ਤ ਹੈ, ਦੂਸਰੀ ਕਿਸ਼ਤ ਦੋ ਚਾਰ ਦਿਨਾਂ ਬਾਅਦ ਫੇਰ ਐਡੀਓ ਆਏਗੀ ਤੇ ਬਹੁਤ ਵੱਡੇ ਲੀਡਰ।
ਕਾਰਨ ਤਾਂ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੁਆਰਾ ਸਾਨੂੰ ਨਜ਼ਰਅੰਦਾਜ਼ ਕਰਨਾ ਆ। ਬੜੀ ਦੇਰ ਤੋਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਅਸੀਂ ਆਮ ਆਦਮੀ ਪਾਰਟੀ ਨਾਲ ਚੱਲ ਰਹੇ ਹਾਂ। ਪੰਜ ਸਾਲ ਅਸੀਂ ਅਕ- ਅਕਾਲੀਆਂ ਦੀ ਅਵਿਨਾਸ਼ ਜਦੋਂ ਐਮਐਲਏ ਸੀਗੇ, ਉਦੋਂ ਅਸੀਂ ਉਹਨਾਂ ਦੇ ਤਸੀ- ਤਸੀਹੇ ਝੱਲੇ, ਦੋ ਤਿੰਨ ਪਰਚੇ ਮੇਰੇ ਤੇ ਉਦੋਂ ਹੋਏ, ਮੇਰੀ ਜਗ੍ਹਾ ਕੈਪਚਰ ਕਰ ਲਈ ਗਈ, ਅਸੀਂ ਉਦੋਂ ਨਹੀਂ ਹਿੱਲੇ। ਉਸ ਤੋਂ ਬਾਅਦ ਜਦੋਂ ਵਿਕਰਮ ਚੌਧਰੀ ਦੀ ਸਰਕਾਰ ਸੀਗੀ, ਇਹਨੇ ਦੋ ਪਰਚੇ ਕਰਾਏ, ਮੇਰੀ ਵਾਈਫ ਦੀਆਂ ਦਸ ਤੋਂ ਪੰਦਰਾਂ ਵਾਰੀ ਬਦਲੀਆਂ ਕਰਾਈਆਂ, ਆਪਾਂ ਉਦੋਂ ਨਹੀਂ ਹਿੱਲੇ। ਪਰ ਹਾਲਾਤ ਅੱਜ ਇਹ ਹੋ ਗਏ ਵੀ ਡੇਢ ਸਾਲ ਦੀ ਸਰਕਾਰ ਆ ਸਾਡੀ ਆਮ ਆਦਮੀ ਪਾਰਟੀ ਦੀ, ਸਾਡੀ ਡੇਢ ਸਾਲ ਦੇ ਵਿੱਚ ਹੀ ਅਜਿਹਾ, ਡੇਢ ਦੋ ਸਾਲ ਦੇ ਵਿੱਚ ਹੀ ਅਜਿਹਾ ਕਰ ਦਿੱਤਾ ਗਿਆ ਕਿ ਸਾਨੂੰ ਹਿੱਲਣਾ ਪਿਆ। ਸਾਨੂੰ ਅਜਿਹੇ ਮੌਕੇ, ਅਜਿਹੇ ਹਾਲਾਤਾਂ ਤੇ ਖੜਾ ਕੀਤਾ ਗਿਆ ਕਿ ਸਾਨੂੰ ਇਸ ਪਾਰਟੀ ਨੂੰ ਅਲਵਿਦਾ ਕਹਿਣਾ ਪਿਆ। ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਆਮ ਆਦਮੀ ਪਾਰਟੀ ਨੂੰ ਸੋਚ ਰਹੇ ਹਾਂ ਵੀ ਕਿੱਥੋਂ ਕਿੱਥੇ ਲੈ ਕੇ ਆਂਦਾ, ਤੇ ਅੱਜ ਜਦੋਂ ਆਮ ਆਦਮੀ ਪਾਰਟੀ ਪੀਕ ਤੇ ਆ ਤੇ ਅੱਜ ਅਸੀਂ ਇਸ ਪਾਰਟੀ ਨੂੰ ਛੱਡ ਰਹੇ ਹਾਂ। ਤੇ ਉਹਦੇ ਬੇਸਿਕ ਕਾਰਨ ਆ ਕਿ ਜੋ ਇਹ ਹਾਲਾਤ ਜਿਹੜੇ ਪੈਦਾ ਕੀਤੇ ਗਏ ਆ, ਜੋ ਸਾਡੇ ਮੁੱਢ ਮੁੱਢ ਕਦੀਮੀ ਵਰਕਰ ਆ, ਜੋ ਸਾਡੇ ਰੀੜ੍ਹ ਦੀ ਹੱਡੀ ਆ, ਉਹਨਾਂ ਨੂੰ ਸਾਰੇ ਵਰਕਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਜੋ ਸੱਚੀ ਸੁੱਚੀ ਇਮਾਨਦਾਰ ਦੀ ਰਾਜਨੀਤੀ ਕਰਦੇ।
ਆ ਸੰਧੂ ਸਾਹਿਬ, ਅੱਜ ਤੁਹਾਡੇ ਨਾਲ ਕਿੰਨੇ ਕੁ ਹੋਰ ਵਰਕਰ ਜਿਹੜੇ ਆ ਜਿਹੜੇ ਆ ਅ, ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾ ਰਹੇ ਹੈਗੇ ਆ ਕਾਂਗਰਸ ਵਿੱਚ?
ਸਾਡੇ ਮੇਰੇ ਨਾਲ ਤਕਰੀਬਨ ਦਰਜਨ ਦੇ ਕਰੀਬ ਸਰਪੰਚ, ਨੰਬਰਦਾਰ, ਕੋਈ ਅੱਠ ਦਸ ਨੰਬਰਦਾਰ ਤੇ ਵੱਖ-ਵੱਖ ਪਿੰਡਾਂ ਦੇ ਤਕਰੀਬਨ ਸੈਕਟਰੀ ਦੇ ਕੁੱਲ ਮਿਲਾ ਕੇ ਅਸੀਂ ਇਕਵੰਜਾ ਜਿਹੜੇ ਬਵੰਜਾ ਮੈਂਬਰ ਆ, ਉਹ ਕੁੱਲ ਮਿਲਾ ਕੇ ਜਿਹੜੇ ਆਮ ਆਦਮੀ ਪਾਰਟੀ ਰੀੜ੍ਹ ਦੀ ਹੱਡੀ ਆ ਜਿਹੜੀ, ਉਹ ਜਾ ਰਹੇ ਆ ਪਿੱਛੋਂ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦਾ ਤਕਰੀਬਨ ਇਹੀ ਦੋਸ਼ ਆ ਵੀ ਸਾਡੇ ਕੰਮ ਨਹੀਂ ਹੁੰਦੇ। ਉਹਦਾ ਕੀ ਕਾਰਨ ਹੈ? ਕਿਉਂ ਨਹੀਂ ਕੰਮ ਰੋਕਦਾ ਹੈ ਕੋਈ?
ਦੇਖੋ, ਇਹਦੇ ਵਿੱਚ ਇੱਕ ਰਾਏ ਕਲੀਅਰ ਜਿਹੜੀ ਰਾਏ ਆ ਉਹ ਇਹ ਹੈਗੀ ਆ ਬਈ ਜਿਹੜੇ ਸਾਡੇ ਹਲਕਾ ਇੰਚਾਰਜ ਆ, ਉਹ ਚਾਹੁੰਦੇ ਆ ਕਿ ਮੈਂ ਇਕੱਲਾ ਹੀ ਇੱਥੇ ਰਵਾਂ। ਇਹ ਹਲਕਾ ਵੱਡਾ ਆ, ਹਲਕੇ ਨੂੰ ਇੱਕ ਟੀਮ ਚਲਾ ਸਕਦੀ ਆ, ਕੋਈ ਵੀ ਇਕੱਲਾ ਇਨਸਾਨ ਇੱਕ ਹਲਕਾ ਨਹੀਂ ਚਲਾ ਸਕਦਾ। ਅਸੀਂ ਟਿਕਟ ਅਪਲਾਈ ਕੀਤੀ ਸੀ, ਉਹ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਇੰਨੇ ਅਨਸਿਕਿਉਰ ਆ ਕਿ ਸਾਨੂੰ ਹਮੇਸ਼ਾ ਹੀ ਇਗਨੋਰ ਕੀਤਾ ਗਿਆ ਜਾ ਰਿਹਾ ਆ ਬਿਨਾਂ ਕਿਸੇ ਕਾਰਨ ਤੋਂ।
ਠੀਕ ਹੈ, thank you.
ਅਸੀਂ ਸੱਚੀ ਸੁੱਚੀ ਰਾਜਨੀਤੀ ਆਪਾਂ ਕਰਦੇ ਆ, ਅਸੀਂ ਕੋਈ ਕੋਈ ਨਸ਼ਾ ਨਹੀਂ ਵੇਚਦੇ, ਕੋਈ ਰੇਤਾ ਨਹੀਂ ਵੇਚਦੇ। ਆ ਦੋ ਢਾਈ ਸਾਲ ਤੋਂ ਮੌਜੂਦਾ ਪੋਲਿਟਿਕਸ, ਐਕਟਿਵ ਪੋਲਿਟਿਕਸ ਦੇ ਵਿੱਚ ਆ। ਕੋਈ ਵੀ ਹਲਕੇ ਚੋਂ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਕਿਸ ਤੋਂ ਇੱਕ ਵੀ ਰੁਪਈਆ ਲਿਆ, ਚਾਹ ਪਾਣੀ ਇੱਥੋਂ ਜੇਬੋਂ ਆਪਾਂ ਪਿਲਾਉਂਦੇ ਆ, ਸਾਰੀ ਸੇਵਾ ਕਰਦੇ, ਫੇਰ ਵੀ ਸਾਨੂੰ ਇਗਨੋਰ ਕੀਤਾ ਗਿਆ, ਉਹ ਤਾਂ ਗਲਤ ਗੱਲ ਆ।
ਅੱਜ ਤੁਸੀਂ ਕਿਹਨਾਂ ਦੀ ਅਗਵਾਈ ਵਿੱਚ ਆਮ- ਅ, ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹੋ?
ਅੱਜ ਅਸੀਂ ਮਾਨਯੋਗ ਸਾਬਕਾ ਮੁੱਖ ਮੰਤਰੀ ਅਤੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਦੇ ਵਿੱਚ ਕਾਂਗਰਸ ਜੁਆਇਨ ਕਰ ਰਹੇ ਹਾਂ, ਆਮ ਆਦਮੀ ਪਾਰਟੀ ਛੱਡ ਕੇ।
Thank you.
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਚਰਨਜੀਤ ਸਿੰਘ ਚੰਨੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।